ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੱਟਦੇ ਆ ਗੁੱਗੇ ਦੀਆਂ ਸੇਵੀਆਂ ਮੱਥਾ ਟੇਕਣ ਵਾਸਤੇ, ਤੇ ਹਰ ਇੱਕ ਸਾਲ ਹੀ ਹੈ ਨਾ। ਵੈਸੇ ਤਾਂ ਹੁਣ ਜਿਵੇਂ ਮਸ਼ੀਨਰੀ ਯੁੱਗ ਆ ਗਿਆ ਹੈ ਨਾ, ਸਾਰੀਆਂ ਆਪਾਂ ਵਟਾਉਣੇ ਆ, ਮਸ਼ੀਨਾਂ ਤੋਂ ਵਟਾਉਣੇ ਆ ਸੇਵੀਆਂ, ਜਾਂ ਵੱਟੀਆਂ ਵਟਾਈਆਂ ਵੀ ਮਿਲ ਜਾਂਦੀਆਂ ਨੇ। ਪਰ ਜਦੋਂ ਅਸੀਂ ਹਰ ਇੱਕ ਸਾਲ ਮੱਥਾ ਟੇਕਦੇ ਹੁੰਦੇ ਆ, ਜਿਵੇਂ ਆਪਾਂ ਪੁਰਾਣੀ ਰੀਤ ਚੱਲੀ ਆਉਂਦੀ ਆ ਹੈ ਨਾ, ਵੀ ਤੌਲਾ ਮੂਧਾ ਮਾਰਨਾ ਜ਼ਰੂਰੀ ਹੁੰਦਾ ਹੈ ਨਾ। ਚਲੋ ਵੱਡਿਆਂ ਤੋਂ ਸੁਣਦੇ ਆਉਣੇ ਆ ਹੈ ਨਾ, ਪਰ ਜਿੱਦਾਂ ਦੀ ਮੈਂ ਮੱਥਾ ਟੇਕਣ ਲੱਗੀ ਹਾਂ ਹੈ ਨਾ, ਮੈਂ ਵੀ ਐਂ ਨਾਲ ਕੋਸ਼ਿਸ਼ ਕਰਦੀ ਹੁੰਦੀ ਹਾਂ ਅਤੇ ਵੱਟਣ ਦੀ। ਜਿਵੇਂ ਮੰਮੀ ਉਹ ਵੱਟਦੇ ਹੁੰਦੇ ਨੇ ਜ਼ਿਆਦਾਤਰ ਤਾਂ। ਅਤੇ ਆਹ ਦੇਖੋ, ਮੇਰੀ ਤਾਂ ਮੋਟੀਆਂ ਮੋਟੀਆਂ ਸੇਵੀਆਂ ਨੇ, ਮੰਮੀ ਦੇ ਪਤਲੀਆਂ ਪਤਲੀਆਂ ਨੇ। ਅੱਗੇ ਜਿਵੇਂ ਬੁੜੀਆਂ ਸਾਰੀਆਂ ਇਕੱਠੀਆਂ ਹੋ ਕੇ ਘਰਾਂ 'ਚ ਕਹਿੰਦੇ ਐਂ ਵੱਟਦੇ ਹੁੰਦੇ ਤੇ ਮੰਮੀ ਕਹਿੰਦੇ ਹੈ, ਮੰਮੀ ਐਂ ਵੱਟਦੇ ਤੇ ਬੀਟੀ ਬੀੜੀ ਕਰਕੇ ਵੱਟਦੀਆਂ ਖਾਣ ਵਾਲੀਆਂ ਸੇਵੀਆਂ ਵੀ।
ਹਾਂ, ਬੀੜੀ ਕਰਕੇ ਵੱਟਦੀ ਹਾਂ। ਹਾਂ।
ਕਹਿੰਦੇ ਮੈਂ ਅੱਜ ਇੱਕ ਹੋਰ ਗੱਲ ਸੁਣੀ, ਕਹਿੰਦੇ ਵੀ ਖਾਣ ਵਾਲੀਆਂ ਆਪਦੀਆਂ ਜੇ ਮਾੜੀ ਜਿਹੀ ਮੋਟੀਆਂ ਵੱਟੀਆਂ ਜਾਂਦੀਆਂ ਹਨਾ, ਰਿਸ਼ਤੇਦਾਰਾਂ ਵਾਸਤੇ ਵਧੀਆ, ਕਹਿੰਦੇ ਬਰੀਕ ਬਰੀਕ ਵੱਟਦੀਆਂ।
ਹਾਂ। ਇਹ
ਜਿਵੇਂ ਸਾਰੇ ਸ਼ਰੀਕੇ ਦੀਆਂ ਇਕੱਠੀਆਂ ਹੋ ਕੇ, ਸਾਰੇ ਘਰਾਂ ਦੀਆਂ ਇਕੱਠੀਆਂ ਹੋ ਕੇ ਇਹ ਸੇਵੀਆਂ ਵੱਟਦੀਆਂ ਹੁੰਦੀਆਂ।
ਹਾਂ।
ਤੇ ਚਲੋ ਹੁਣ ਆਪਾਂ ਤਾਂ ਮੱਥਾ ਟੇਕਣ ਵਾਲੇ ਵੱਟਦੇ ਹਾਂ, ਫਿਰ ਤਾਂ ਆਪਾਂ ਜਿਹੜੇ ਖਾਣ ਵਾਲੀਆਂ ਨੇ ਤਾਂ ਵਟਾਉਣੇ ਹੁੰਦੇ ਆ, ਕਿਉਂਕਿ ਹੈ ਨਾ ਊਈਂ ਕਹਿ ਦਈਏ ਵੀ ਉਹ ਵੀ ਵੱਟਦੇ ਆ, ਵੱਟੀਆਂ ਨਹੀਂ ਜਾਂਦੀਆਂ। ਦੇਖੋ ਮੈਂ ਤਾਂ ਕੋਸ਼ਿਸ਼ ਜੀ ਕਰਦੀ ਹਾਂ, ਕੋਸ਼ਿਸ਼ ਮੈਂ ਹਰ ਇੱਕ ਸਾਲ ਕਰਦੀ ਹੁੰਦੀ ਹਾਂ। ਉਹ ਕੋਈ ਕੰਮ ਨਹੀਂ ਵੀ ਮੈਂ ਕਰਕੇ ਨਾ ਦੇਖਾਂ, ਕਰਕੇ ਮੈਂ ਸਾਰੇ ਦੇਖਦੀ ਹਾਂ। ਚਲੋ ਪਹਿਲਾਂ ਮੈਂ ਆਟਾ ਗੁੰਨ ਕੇ ਦਿੱਤੇ, ਆਟਾ ਕੈੜਾ ਜਿਹਾ ਹੁੰਦਾ। ਆਹ ਦੇਖੋ ਪੂਰਾ ਕੈੜਾ ਜਿਹਾ ਹੁੰਦਾ। ਫਿਰ ਮੰਮੀ ਤੋਂ ਤਾਂ ਗੁੰਨਿਆ ਨਹੀਂ ਜਾਂਦਾ, ਪਹਿਲਾਂ ਮੈਂ ਆਟਾ ਗੁੰਨਿਆ। ਪਹਿਲਾਂ ਮੈਂ ਬੁਟੀਕ ਤੋਂ ਆਈ ਹਾਂ, ਆ ਕੇ ਪਾਣੀ ਪੀ ਕੇ ਫਿਰ ਆਟਾ ਗੁੰਨਿਆ, ਹਜੇ ਸਬਜ਼ੀ ਬਣਾਉਣੀ ਹੈਗੀ। ਅਤੇ ਮੈਂ ਕਿਹਾ ਚੱਲ ਆਪਾਂ ਪਹਿਲਾਂ ਸੇਵੀਆਂ ਵੱਟ ਲਈਏ। ਨਹੀਂ ਪਰ ਮੈਂ ਸੇਵੀ ਜਮੇ ਨਹੀਂ ਤੋੜਦੀ, ਪੂਰੀਆਂ ਲੰਬੇ ਰੱਖੂ ਮੋਟੇ ਮੋਟੀਆਂ ਤਾਂ ਉਦੋਂ ਵੀ ਸਵਾਦ ਲੱਗਦੀਆਂ ਨੇ।
ਬੜੀ ਬਸ ਬਸ ਇਦੋਂ ਮਾੜਾ ਜਿਹਾ। ਨਹੀਂ, ਬਸ ਮਾੜਾ ਜਿਹਾ ਹੱਥ ਦੱਬ ਦੇ, ਫਿਰ ਬਰੀਕ ਹੋ ਜੂ। ਹਾਂ, ਤੇ ਬਸ ਐ ਚੜੀ ਨਾ।
ਅੱਛਾ, ਇਸ ਤਰ੍ਹਾਂ ਆਹ ਥੇਲੀਆਂ ਨਾਲ ਵੱਟਣੀਆਂ ਨੇ, ਮੈਂ ਅੱਗੇ ਐਂ ਐਂ ਕਰਨ ਲੱਗ ਜਾਂਦੀ ਐ।
ਨਹੀਂ, ਬਸ ਆਹ ਥਾਂ ਲਾ ਦੇ, ਆ ਦੇ ਆਹ ਥਾਂ ਥੇਲੀ ਨਾ ਨਹੀਂ।
ਅੱਛਾ,
ਹਾਂ, ਆਹ ਫਿਰ ਬਰੀਕ ਹੋਊ।
ਟੁੱਟ ਗਈ ਮੇਰੀ ਸੇਵੀ, ਫਿਰ ਜੋੜ ਦਿੰਦੀ।
ਪੋਲਾ ਪੋਲਾ ਬਾਹਲਾ ਦੱਬੇ ਨਾ, ਥੱਲੇ ਨੂੰ ਜਾਈ ਜਾਵੇ, ਪੋਲਾ ਪੋਲਾ।
ਮੈਂ ਦੱਬ ਦਿੰਨੀ ਆ, ਪਤਾ ਕੀ ਇਹ ਵੀ ਤਜਰਬਾ ਹੈਗਾ।
ਹਾਂ ਹਾਂ,
ਬਟ
ਅਰੇ ਵਧੀਆ ਹੀ ਹੈ। ਹਾਂ, ਪੋਲੀ ਜੀ। ਹਾਂ ਆਹ ਬਰੀਕ ਹੋ ਗਈ ਇੱਥੋਂ ਦੱਬੀ।
ਆਹ ਲੈ,
ਆ ਦੇ ਇੰਨਾ ਕੁ ਥਾਂ ਆਹ।
ਹਾਂ, ਜਿੱਥੋਂ ਵੱਟੀ ਤੀ ਮੈਂ ਰੱਸਿਆਂ ਵਰਗੀਆਂ ਸੇਵੀਆਂ।
ਵਧੀਆ ਹੈ।
ਇਹ ਖਾਣ 'ਚ ਵੀ ਟੇਸਟੀ ਬਣਦੀਆਂ ਨੇ ਮੋਟੀਆਂ ਮੋਟੀਆਂ ਸੇਵੀਆਂ। ਉਹ ਹੈ ਮੈਂ ਘੜੇ ਤੇ ਵੱਟਦੀ ਆ, ਤੌਲੇ ਤੇ ਵਧੀਆ ਵੱਟੀ ਜਾਂਦੇ ਨੇ, ਤੌਲਾ ਹਿਲਦਾ ਨਹੀਂ, ਭਾਰੀ ਹੁੰਦਾ ਨਾ। ਤੇ ਹਾਂ, ਮੂੰਹ ਖੁੱਲ੍ਹਾ ਹੁੰਦਾ।
ਉਹਦਾ ਮੂੰਹ ਖੁੱਲ੍ਹਾ ਹੁੰਦਾ।
ਮੇਰੇ ਕੋਲੇ ਤੌਲੇ ਇੱਕੋ ਹੀ ਸੀਗਾ ਸਾਡੇ ਕੋਲੇ, ਫਿਰ ਮੈਂ ਘੜਾ ਡਾਹ ਲਿਆ। ਇਹ ਘੜਾ ਹਿੱਲੀ ਜਿਹਾ ਜਾਂਦਾ ਥੋੜ੍ਹਾ ਜਿਹਾ, ਇਹਦਾ ਮੂੰਹ ਭੀੜਾ ਹੁੰਦਾ, ਕਿਉਂਕਿ ਸਾਰਿਆਂ ਨੂੰ ਮੈਨੂੰ ਤਾਂ ਲੱਗਦਾ ਨਹੀਂ, ਕਿਸੇ ਕਿਸੇ ਨੂੰ ਤਾਂ ਪਤਾ ਨਹੀਂ ਹੋਣਾ ਹਨਾ, ਤੌਲਾ ਤੇ ਤੌੜਾ ਹਨਾ ਮੰਮੀ, ਤੌੜੀ ਇਹ ਦੇ ਵਿੱਚ ਬਹੁਤ ਫਰਕ ਹੁੰਦਾ।
ਹਾਂ ਹਾਂ, ਫਰਕ ਹੁੰਦਾ।
ਮੈਨੂੰ ਤਾਂ ਸਾਰਾ ਪਤਾ ਹੈਗਾ, ਤੌਲਾ, ਤੌੜੀ ਤੇ ਘੜਾ। ਘੜਾ ਤਾਂ ਤੌੜੇ ਨੂੰ ਹੀ ਕਹਿ ਦਿੰਦੇ ਨੇ। ਤੌਲਾ ਹੁੰਦਾ ਜਿਹਦੇ ਵਿੱਚ ਆਪਾਂ ਦੁੱਧ ਰਿੜਕਦੇ ਹਾਂ, ਤੌੜੀ ਹੁੰਦੀ ਹੈ ਜਿਹਦੇ ਵਿੱਚ ਆਪਾਂ ਗਰਮ ਕਰਦੇ ਹਾਂ।
ਤੌੜੀ ਨੂੰ ਤੌੜੀ ਨੂੰ ਤੌੜੀ ਵੀ ਕਹਿ ਦਿੰਦੇ ਨੇ, ਕਾੜਨੀ ਵੀ ਕਹਿ ਦਿੰਦੇ ਨੇ।
ਕਾੜਨੀ ਵੀ ਕਹਿ ਦਿੰਦੇ ਨੇ। ਇੱਕ ਤਪਲਾ ਹੁੰਦਾ ਜਿਹਦੇ ਵਿੱਚ ਆਪਾਂ ਸਬਜ਼ੀ ਆ ਸੌਰੀ ਦਾਲ ਰੱਖਦੇ ਹਾਂ ਹਾਰੇ ਦੇ ਵਿੱਚ।
ਦੁੱਧ ਕੱਢਦਾ। ਹਾਂ, ਛੋਲਿਆਂ ਦੀ ਦਾਲ।
ਤਪਲਾ, ਕੁੱਜੇ, ਸਭ ਕੁਛ। ਮੇਰੇ ਤੋਂ ਤਾਂ ਇੱਕ ਹੱਥ ਨਾਲ ਹੀ ਵੱਟੀਆਂ ਜਾਂਦੀਆਂ ਨੇ, ਫਿਰ ਆਹ ਫੜ ਕੇ ਰੱਖਦੀ ਹਾਂ। ਹੁਣ ਮੈਂ ਪਤਲੀ ਪਤਲੀ ਕਰਕੇ ਦਿਖਾਉਣੀ ਆ, ਦੇਖੋ, ਆਹ ਦੇਖੋ। ਲਓ, ਜਮੀ ਪਤਲੀ ਕਰਤੀ।
ਮੇਰੇ ਸੇਵੀਆਂ ਮੈਂ ਤਾਂ ਪੀਰ ਮਨਾਵਣ ਚੱਲੀਆਂ ਰੋਹੀ ਵਾਲਿਆ ਪੀਰਾ ਵੇ। ਹੱਥ ਵਿੱਚ ਮੇਰੇ ਸੇਵੀਆਂ ਮੈਂ ਤਾਂ ਪੀਰ ਮਨਾਵਣ ਚੱਲੀਆਂ ਰੋਹੀ ਵਾਲਿਆ ਪੀਰਾ ਵੇ। ਹੱਥ ਵਿੱਚ ਮੇਰੇ ਦੁੱਧੂਆ ਮੈਂ ਤਾਂ ਪੀਰ ਮਨਾਵਣ ਚੱਲੀਆਂ ਰੋਹੀ ਵਾਲਿਆ ਪੀਰਾ ਵੇ। ਸੰਨਾ ਭਰਿਆ ਤੇਲ ਦਾ ਮੇਰਾ ਵੀਰ ਪੀਰਾਂ ਵਿੱਚ ਖੇਲਦਾ ਰੋਹੀ ਵਾਲਿਆ ਪੀਰਾ ਵੇ। ਸੰਨਾ ਭਰਿਆ ਤੇਲ ਦਾ ਮੇਰਾ ਵੀਰ ਪੀਰਾਂ ਵਿੱਚ ਖੇਲਦਾ ਰੋਹੀ ਵਾਲਿਆ ਪੀਰਾ ਵੇ। ਸੰਨਾ ਭਰਿਆ ਲੱਸੀ ਦਾ ਮੇਰਾ ਵੀਰ ਪੀਰਾਂ ਵਿੱਚ ਦੱਸੀ ਦਾ ਰੋਹੀ ਵਾਲਿਆ ਪੀਰਾ ਵੇ। ਸੰਨਾ ਭਰਿਆ ਲੱਸੀ ਦਾ ਮੇਰਾ ਵੀਰ ਪੀਰਾਂ ਵਿੱਚ ਦੱਸੀ ਦਾ ਰੋਹੀ ਵਾਲਿਆ ਪੀਰਾ ਵੇ। ਨਿਤ ਵਰਮੇ ਜਲ ਪਾਵਾਂ ਵੀਰਾ ਤੇਰੀ ਜੜ ਲੱਗ ਜੇ ਵੇ, ਮੈਂ ਨਿਤ ਵਰਮੇ ਜਲ ਪਾਵਾਂ।
ਵੀਰਾ ਤੇਰੀ ਜੜ ਲੱਗ ਜੇ,
ਜੜ ਲੱਗ ਕੇ ਹਰੀ ਨਾ ਹੋਵੇ।
ਵੀਰਾ ਤੇਰੇ ਵੈਰੀਆਂ ਦੀ ਜੜ ਲੱਗ ਕੇ ਹਰੀ ਨਾ ਹੋਵੇ। ਵੀਰਾ ਤੇਰੇ ਵੈਰੀਆਂ ਦੀ
ਜੜ ਲੱਗ
ਜੇ ਨਾ ਲਗਰਾਂ ਛੱਡ ਜੇ ਭੈਣ ਭਣੋਈਏ ਦੀ, ਜੜ ਲੱਗ ਜੇ ਤਾਂ ਲਗਰਾਂ ਛੱਡ ਜੇ ਭੈਣ ਭਣੋਈਏ ਦੀ। ਭੈਣ ਜਾਂਦੀ ਐ ਸੰਦੂਖੋਂ ਖਾਲੀ, ਕਹਿ ਦਿਓ ਮੇਰੇ ਵੱਡੇ ਵੀਰ ਨੂੰ। ਭੈਣ ਜਾਂਦੀ ਐ ਸੰਦੂਖੋਂ ਖਾਲੀ, ਕਹਿ ਦਿਓ ਮੇਰੇ ਵੱਡੇ ਵੀਰ ਨੂੰ।
ਛੋਟੇ ਵੀਰ ਦੀ ਕਬੀਲਦਾਰੀ ਭਾਰੀ, ਵੱਡੇ ਕੀਨੀ ਆਵਾਂ ਜਾਵਾਂਗੇ। ਤੇ ਵੀਰ ਦੀ ਕਬੀਲਦਾਰੀ ਭਾਰੀ, ਵੱਡੇ ਕੀਨੀ ਆਵਾਂ ਜਾਵਾਂਗੇ।
ਵੀਰ ਮੇਰੇ ਧਰਮੀ ਨੇ ਗੱਡਾ ਮੋੜ ਕੇ ਸੰਦੂਖ ਲਦਾਇਆ। ਵੀਰ ਮੇਰੇ ਧਰਮੀ ਨੇ
ਗੱਡਾ ਮੋੜ ਕੇ
ਸੰਦੂਖ ਲਦਾਇਆ। ਵੀਰ ਮੇਰੇ ਧਰਮੀ ਨੇ
ਕਾਲੀ ਘਟਾ ਵੇ ਬਨੇਰੇ ਕੋਲੋਂ ਮੁੜ ਗਈ, ਵੀਰਾ ਕੁਛ ਪੁੰਨ ਕਰ ਲੈ।
ਕਾਲੀ
ਘਾਟ ਵੇ ਬਨੇਰੇ ਕੋਲੋਂ ਮੁੜ ਗਈ, ਵੀਰਾ ਕੁਛ ਪੁੰਨ ਕਰ ਲੈ। ਸਣੇ ਬਲਦ ਗੱਡਾ ਪੁੰਨ, ਸਣੇ ਬਲਦ ਗੱਡਾ ਪੁੰਨ ਕੀਤਾ ਵੀਰ ਮੇਰੇ ਧਰਮੀ ਨੇ।
ਸਣੇ
ਬਲਦ ਗੱਡਾ ਪੁੰਨ ਕੀਤਾ ਵੀਰ ਮੇਰੇ ਧਰਮੀ ਨੇ।
ਬਹੁਤਿਆਂ ਪਿਆਰਾਂ ਵਾਲੀਏ, ਤੈਨੂੰ ਕੁੜੀਆਂ ਛੱਡਣ ਨਾ ਆਈਆਂ। ਬਹੁਤਿਆਂ ਪਿਆਰਾਂ ਵਾਲੀਏ,
ਤੈਨੂੰ ਕੁੜੀਆਂ
ਛੱਡਣ ਨਾ ਆਈਆਂ। ਬਹੁਤਿਆਂ ਪਿਆਰਾਂ ਵਾਲੀਏ, ਮੈਨੂੰ ਛੱਡ ਗਈ ਵੱਡੀ ਭਰਜਾਈ, ਖਸਮਾਂ ਨੂੰ ਖਾਣ ਕੁੜੀਆਂ।
ਮੈਨੂੰ
ਛੱਡ ਗਈ ਵੱਡੀ ਭਰਜਾਈ,
ਖਸਮਾਂ ਨੂੰ ਖਾਣ ਕੁੜੀਆਂ।
ਪਾਣੀ ਮੰਗੇ ਦੁੱਧ ਦਿੰਦੀਆਂ,
ਜੱਗ ਜਿਉਣ ਵੱਡੀਆਂ
ਭਰਜਾਈਆਂ। ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਭਰਜਾਈਆਂ।
ਪਾਣੀ ਮੰਗੇ
ਦੁੱਧ ਦਿੰਦੀਆਂ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਸ਼ ਮਰ ਜੇ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ।
ਖੰਡ
ਅੱਡ ਹੋਊਂਗੀ ਪਾਉਂਗੀ ਘਿਓ ਬੂਰਾ, ਰੁੱਖੀ ਮਿੱਸੀ ਖਾ ਲੈ ਵੀਰਨਾ।
ਖੰਡ
ਅੱਡ ਹੋਊਂਗੀ ਪਾਉਂਗੀ ਘਿਓ ਬੂਰਾ, ਰੁੱਖੀ ਮਿੱਸੀ ਖਾ ਲੈ ਵੀਰਨਾ।
ਖੰਡ ਦੀਆਂ ਆਉਣ ਬੋਰੀਆਂ,
ਜਦੋਂ ਸੱਸ ਦਾ ਭਤੀਜਾ ਆਇਆ, ਰੇਲ ਭਰੀ ਆਵੇ ਖੰਡ ਦੀ। ਜਦੋਂ ਸੱਸ ਦਾ ਭਤੀਜਾ ਆਇਆ, ਰੇਲ ਭਰੀ ਆਵੇ ਖੰਡ ਦੀ।
ਹੱਟੀ ਹੱਟੀ ਖੰਡ ਵਿਕਦੀ, ਮੇਰਾ ਵੀਰ
ਜਦ ਪ੍ਰਾਹੁਣਾ ਆਇਆ।
ਹੱਟੀ ਹੱਟੀ
ਖੰਡ ਮੁੱਕ ਗਈ,
ਜਦੋਂ ਸੱਸ ਦਾ ਭਤੀਜਾ ਆਇਆ। ਹੱਟੀ ਹੱਟੀ ਖੰਡ ਵਿਕਦੀ, ਜਦੋਂ
ਸੱਸ ਦਾ ਭਤੀਜਾ
ਆਇਆ। ਹੱਟੀ ਹੱਟੀ ਖੰਡ ਵਿਕਦੀ।
ਧਾਰ ਕੱਢਾਂ ਨਾਲੇ ਰੋਵਾਂ, ਤੀਆਂ ਵਾਲੇ ਦਿਨ ਵੀਰਨਾ। ਨਾਲੇ ਧਾਰ ਕੱਢਾਂ ਨਾਲੇ ਰੋਵਾਂ, ਤੀਆਂ ਵਾਲੇ ਦਿਨ ਵੀਰਨਾ।
ਤੈਨੂੰ ਤੀਆਂ ਨੂੰ ਲੈਣ ਨਾ ਆਏ,
ਬਹੁਤਿਆਂ ਭਰਾਵਾਂ ਵਾਲੀਏ। ਤੈਨੂੰ ਤੀਆਂ ਨੂੰ ਲੈਣ ਨਾ ਆਏ, ਬਹੁਤਿਆਂ ਭਰਾਵਾਂ ਵਾਲੀਏ।
ਤੈਥੋਂ ਡਰਦੇ
ਲੈਣ ਨਾ ਆਏ, ਸੱਸੀਏ ਵੜੇਵੇਂ ਅੱਖੀਏ। ਤੇਥੋਂ ਡਰਦੇ ਲੈਣ ਨਾ ਆਏ, ਸੱਸੀਏ ਵੜੇਵੇਂ ਅੱਖੀਏ।
ਕੋਠੇ ਕੋਠੇ ਆ ਜਾ ਵੀਰਨਾ, ਸੱਸ ਚੰਦਰੀ ਕੁੰਡਾ ਨਾ
ਖੋਲੇ। ਕੋਠੇ ਕੋਠੇ ਆ ਜਾ ਵੀਰਨਾ। ਕੋਠੇ ਆਵਾਂਗਾ ਤਾਂ ਚੋਰ ਕਹਾਵਾਂ, ਦੱਸ ਕੁੰਡਾ ਕਦੋਂ ਖੋਲੇਂਗੀ?
ਕੋਠੇ ਆਵਾਂਗਾ
ਤਾਂ ਚੋਰ ਕਹਾਵਾਂ, ਕੁੰਡਾ ਭੈਣੇ ਕਦ ਖੋਲੇਂਗੀ?
ਕੱਚੀ ਚੌਂਕੜੀ ਕੱਚਾ ਜਿਹਾ ਘਰ ਮੇਰਾ, ਬਿਨਾਂ ਪੁੱਛੇ ਆਜੀ ਵੀਰਨਾ। ਕੱਚੀ ਚੌਂਕੜੀ ਕੰਦੋਲੀ ਉੱਤੇ ਮੋਰ ਵੇ, ਬਿਨਾਂ ਪੁੱਛੇ ਆਜੀ ਵੀਰਨਾ। ਕੱਚੀ ਚੌਂਕੜੀ ਕੱਢਾਂ ਫੁਲਕਾਰੀ, ਬਿਨਾਂ ਪੁੱਛੇ ਆਜੀ ਵੀਰਨਾ।
ਬੋਤਾ ਬੰਨ ਦੇ ਸ਼ਰਗੁਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਸੰਨਾ। ਭਾਈਆਂ ਬਾਝ ਨਾ ਸੌਂਦੀਆਂ ਭੈਣਾਂ, ਕਾਵਾਂ ਬਾਝ ਬਨੇਰੇ ਵੇ ਕਰਦੀ ਬੇਨਤੀਆਂ। ਹਾ ਵੀਰਾ ਕਰ ਮੇਰੇ ਵੇ ਕਰਦੀ ਬੇਨਤੀਆਂ, ਹਾ ਵੀਰਾ ਕਰ ਮੇਰੇ।